ਕੁਝ ਐਸੀਆਂ ਚੀਜ਼ਾਂ, ਐਸੀਆਂ ਵਸਤੂਆਂ ਹੁੰਦੀਆਂ ਜਿਨ੍ਹਾਂ ਬਿਨਾਂ ਨਹੀਂ ਸਰਦਾ। ਜੇ ਸੰਸਾਰ ਵਿੱਚ ਵਿਚਰਨਾ ਹੈ, ਜਿਉਂਦੇ ਰਹਿਣਾ ਹੈ, ਤੇ ਇਹਦੇ ਵਾਸਤੇ ਦੋ ਟਾਈਮ ਦਾ ਪ੍ਰਸ਼ਾਦਾ ਛਕਣਾ ਪਵੇਗਾ। ਜੇ ਤੇ ਕੋਈ ਬੰਦਾ ਪ੍ਰਸ਼ਾਦੇ ਵਾਸਤੇ ਕੋਈ ਕਿਰਤ ਕਮਾਈ ਕਰਦਾ ਹੈ, ਕੋਈ ਕੰਮ ਕਰਦਾ ਹੈ, ਉਹ ਤੇ ਗਲਤ ਨਹੀਂ ਹੈ। ਪੇਟ ਪਾਲਣ ਵਾਸਤੇ ਤੇ ਹਰ ਬੰਦਾ ਕਰਦਾ ਹੈ। ਗੁਜ਼ਾਰੇ ਵਾਸਤੇ ਮਾਇਆ ਵੀ ਹੋਣੀ ਜ਼ਰੂਰੀ ਹੈ, ਪਰ ਮਾਇਆ ਦਾ ਮੋਹ ਪੈ ਜਾਣਾ, ਲਾਲਚ ਪੈ ਜਾਣਾ, ਇਸ ਗੱਲ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਿੱਖ ਨੂੰ ਵਰਜਿਆ ਹੈ। ਮਾਇਆ ਦੀ ਲੋੜ ਹਰ ਬੰਦੇ ਨੂੰ ਹੈ। ਦੁਨਿਆਵੀ ਕਈ ਐਸੇ ਪਦਾਰਥ ਨੇ ਜਿਨ੍ਹਾਂ ਬਿਨਾਂ ਨਹੀਂ ਸਰਦਾ, ਉਹਨਾਂ ਦੀ ਲੋੜ ਵੀ ਹੈ। ਪਰ ਇੱਕ ਮਨੁੱਖ ਦੇ ਅੰਦਰ ਲਾਲਚ ਪੈਦਾ ਹੋ ਜਾਂਦਾ ਜਿਹੜਾ ਕਿਸੇ ਵੀ ਚੀਜ਼ ਨਾਲ ਖਤਮ ਨਹੀਂ ਹੁੰਦਾ। ਹੁਣ ਜੇ ਸਾਨੂੰ ਕਿਸੇ ਚੀਜ਼ ਦੀ ਲੋੜ ਹੈ, ਮਨ ਦੇ ਵਿੱਚ ਲਾਲਚ ਹੈ ਕਿਸੇ ਚੀਜ਼ ਨੂੰ ਲੈ ਕਰਕੇ ਜੇ, ਤੇ ਜੇ ਅਸੀਂ ਸੋਚੀਏ ਉਹ ਪਦਾਰਥ ਸਾਨੂੰ ਮਿਲ ਜਾਵੇ, ਉਹ ਵਸਤੂ ਸਾਨੂੰ ਮਿਲ ਜਾਵੇ ਤੇ ਸਾਡਾ ਲਾਲਚ ਖਤਮ ਹੋ ਜਾਏਗਾ, ਨਹੀਂ ਹੋ ਸਕਦਾ। ਲਾਲਚ ਕਦੇ ਖਤਮ ਨਹੀਂ ਹੁੰਦਾ। ਤ੍ਰਿਸ਼ਨਾ ਕਿਸੇ ਮਨੁੱਖ ਦੀ ਬੁਝਦੀ ਨਹੀਂ, ਖਤਮ ਨਹੀਂ ਹੁੰਦੀ। ਮਹਾਰਾਜ ਕਹਿੰਦੇ ਆ, ਤ੍ਰਿਸ਼ਨਾ ਵਿਰਲੇ ਹੀ ਕੀ ਬੁਝੀ ਹੈ। ਇਹ ਤੇ ਜੇ ਅੱਜ ਸਾਡੇ ਮਨ ਵਿੱਚ ਕਿਸੇ ਚੀਜ਼ ਦੀ ਤ੍ਰਿਸ਼ਨਾ ਹੈ, ਉਹ ਸਾਨੂੰ ਪ੍ਰਾਪਤ ਹੋ ਗਈ, ਕੀ ਫਿਰ ਸਾਡਾ ਮਨ ਟਿਕ ਜਾਏਗਾ? ਮਨ ਇਧਰ ਉਧਰ ਪਦਾਰਥ ਮੰਗਣੋਂ ਹਟ ਜਾਏਗਾ? ਨਹੀਂ ਹਟੇਗਾ। ਇਹ ਤੇ ਅੰਦਰ ਤ੍ਰਿਸ਼ਨਾ ਦੀ ਅਗਨੀ ਬਲਦੀ ਹੈ, ਇਹਦੇ ਵਿੱਚ ਜਿੰਨਾ ਬਾਲਣ ਸੁੱਟਾਂਗੇ ਉਨੀ ਅੱਗ ਤੇਜ਼ ਹੋਣੀ ਆ, ਬੁਝੇਗੀ ਨਹੀਂ, ਖਤਮ ਨਹੀਂ ਹੋਵੇਗੀ। ਇਹ ਤੇ ਜਿਵੇਂ ਕਹਿੰਦੇ ਨੇ ਨਾ ਕਿ ਤ੍ਰਿਸ਼ਨਾ ਜਿਹੜੀ ਹੁੰਦੀ, ਆਸ਼ਾਵਾਂ ਬੰਦੇ ਦੀਆਂ, ਮਨ ਦੀਆਂ ਆਸਾਵਾਂ ਹੁੰਦੀਆਂ, ਉਹ ਵੀ ਪੂਰਾ ਹੋ ਜੇ, ਇਹ ਵੀ ਮਿਲ ਜਾਏ, ਇਹ ਵੱਧਦਾ ਜਾਂਦਾ। ਕਹਿੰਦੇ ਨੇ ਆਸਾਂ ਕਦੇ ਬੰਦੇ ਦੀਆਂ ਹੁੰਦੀਆਂ ਨਹੀਂ ਪੂਰੀਆਂ, ਬੰਦਾ ਮੁੱਕ ਜਾਂਦਾ ਹੈ, ਰਹਿੰਦੀਆਂ ਅਧੂਰੀਆਂ। ਸਾਈਕਲ ਵਾਲਾ ਕਹਿੰਦਾ ਮੇਰੇ ਥੱਲੇ ਸੋਹਣੀ ਕਾਰ ਹੋਵੇ, ਕਾਰ ਵਾਲਾ ਕਹਿੰਦਾ ਮੇਰੀ ਹਵਾ 'ਚ ਉਡਾਰ ਹੋਵੇ, ਵੇਖ ਕੇ ਜਹਾਜ਼ ਵੱਲ ਵੱਟਦਾ ਏ ਘੂਰੀਆਂ, ਆਸਾਂ ਕਦੇ ਬੰਦੇ ਦੀਆਂ ਹੁੰਦੀਆਂ ਨਹੀਂ ਪੂਰੀਆਂ। ਸਾਈਕਲ ਵਾਲਾ ਤੁਰਿਆ ਜਾਂਦਾ, ਸਾਈਕਲ ਤੇ ਚੜ੍ਹ ਕੇ ਜਾਂਦਾ, ਉਹਨੇ ਵੇਖਿਆ ਕੋਲ ਦੀ ਬੜਾ ਸੋਹਣਾ ਮੋਟਰਸਾਈਕਲ ਲੰਘਿਆ। ਸੋਚਦਾ ਹੈ ਵੀ ਕਿਤੇ ਮੇਰੇ ਕੋਲੇ ਸੋਹਣਾ ਮੋਟਰਸਾਈਕਲ ਹੋਵੇ ਤੇ ਮੇਰਾ ਸਫ਼ਰ ਜਲਦੀ ਦੇ ਨਾਲ ਤੈਅ ਹੋ ਜਾਏ। ਜਿੱਥੇ ਮੈਂ ਸਾਈਕਲ ਦੇ ਨਾਲ 2-3 ਘੰਟਿਆਂ 'ਚ ਪਹੁੰਚਾਂਗਾ, ਇੱਥੇ 20 ਮਿੰਟਾਂ 'ਚ ਪਹੁੰਚ ਜਾਵਾਂਗਾ, ਸਫ਼ਰ ਥੋੜਾ ਹੋ ਜਾਏਗਾ। ਮੋਟਰਸਾਈਕਲ ਵਾਲੇ ਦੇ ਕੋਲ ਦੀ ਗੱਡੀ ਲੰਘੀ ਹੈ, ਉਹ ਕਹਿੰਦਾ ਜੇ ਕਿਤੇ ਮੇਰੇ ਕੋਲ ਗੱਡੀ ਹੋਵੇ, ਮੇਰਾ ਜਿਹੜਾ 20-25 ਮਿੰਟਾਂ ਦਾ ਸਫ਼ਰ ਹੈ ਉਹ ਵੀ 10-15 ਮਿੰਟਾਂ 'ਚ ਨਿਬੜ ਜਾਣਾ।
ਉਸ ਤੋਂ ਸੋਹਣੀ ਗੱਡੀ ਲੰਘੀ, ਉਹ ਕਹਿੰਦਾ ਮੇਰੇ ਕੋਲ ਇਦਾਂ ਵੱਡੀ ਗੱਡੀ ਹੋਵੇ। ਗੱਡੀਆਂ ਵਾਲੇ ਉੱਪਰ ਜਦੋਂ ਅਸਮਾਨ ਵੱਲ ਵੇਖਦੇ ਆ ਜਹਾਜ਼ ਲੰਘਦਾ, ਉਹ ਕਹਿੰਦੇ ਸਾਡੇ ਕੋਲ ਕਿਤੇ ਜਹਾਜ਼ ਹੋਵੇ ਤੇ ਅਸੀਂ ਮਿੰਟਾਂ 'ਚ ਸਫ਼ਰ ਤੈਅ ਕਰ ਲਈਏ ਲੰਮਾ। ਇਦਾਂ ਤ੍ਰਿਸ਼ਨਾ ਵੱਧਦੀ ਹੈ। ਇਹ ਤ੍ਰਿਸ਼ਨਾ ਦੀ ਅਗਨੀ ਜਿਹੜੀ ਹੈ, ਇਹਦੇ ਭਾਂਬੜ ਇਦਾਂ ਬਲਦੇ ਨੇ, ਖਤਮ ਨਹੀਂ ਹੁੰਦੀ। ਮਹਾਰਾਜ ਕਹਿੰਦੇ ਮਨੁੱਖ ਇਦਾਂ ਹੀ ਵਿਸ਼ਿਆਂ ਦੇ ਅੰਦਰ ਫਸਿਆ ਹੋਇਆ ਹੈ, ਲਾਲਚ ਦੇ ਵਿੱਚ ਫਸਿਆ ਹੋਇਆ ਹੈ। ਲਾਲਚ ਦੇ ਕਰਕੇ ਤੇ ਸਾਧ ਸੰਗਤ ਜੀ, ਸਤਿਗੁਰਾਂ ਦੀ ਪਾਵਨ ਬਾਣੀ ਵਿੱਚ ਸ਼ਬਦ ਆਉਂਦਾ, ਮਹਾਰਾਜ ਕਹਿੰਦੇ ਮਰਕਟ ਮੁਸ਼ਟੀ ਅਨਾਜ ਕੀ ਮਨ ਬਉਰਾ ਰੇ, ਲੀਨੀ ਹਾਥ ਪਸਾਰ, ਛੂਟਨ ਕੋ ਸਹਿਸਾ ਪਰਿਆ ਮਨ ਬਉਰਾ ਰੇ, ਨਾਚਿਓ ਘਰ ਘਰ ਬਾਰ। ਲਾਲਚ ਦੇ ਵਿੱਚ ਫਸ ਕੇ ਤੇ ਬਾਂਦਰ ਨੂੰ ਸਾਰੀ ਉਮਰ ਲੋਕਾਂ ਦੇ ਸਾਹਮਣੇ ਨੱਚ ਕੇ ਵਿਖਾਉਣਾ ਪਿਆ। ਕਿਉਂ? ਲਾਲਚ ਵਿੱਚ ਫਸ ਗਿਆ। ਮਦਾਰੀ ਨੇ ਆਪਣਾ ਗੁਲਾਮ ਬਣਾ ਲਿਆ, ਜਿੱਥੇ ਲੈ ਕੇ ਜਾਂਦਾ ਉੱਥੇ ਨੱਚ ਨੱਚ ਕੇ ਵਿਖਾਉਂਦਾ, ਲੋਕਾਂ ਨੂੰ ਖੁਸ਼ ਕਰਦਾ ਹੈ। ਕਾਹਦਾ ਮਾਰਾ? ਲਾਲਚ ਵਿੱਚ ਫਸ ਗਿਆ। ਕਹਿੰਦੇ ਕਿਸੇ ਛੋਟੇ ਬਰਤਨ ਦੇ ਵਿੱਚ ਮਦਾਰੀ ਜਿਹੜਾ ਬਾਂਦਰ ਨੂੰ ਫੜਨ ਵਾਲਾ, ਤਮਾਸ਼ੇ ਵਿਖਾਉਣ ਵਾਲਾ, ਉਹਨੇ ਬਾਂਦਰ ਨੂੰ ਫੜਨਾ ਚਾਹਿਆ। ਕਿਸੇ ਛੋਟੇ ਭਾਂਡੇ ਦੇ ਵਿੱਚ ਉਹਨੇ ਅਨਾਜ ਰੱਖ ਦਿੱਤਾ। ਬਾਂਦਰ ਨੂੰ ਪਤਾ ਲੱਗਿਆ, ਉਹਨੇ ਜਾ ਕੇ ਆਪਣਾ ਹੱਥ ਪਾਇਆ। ਹੱਥ ਪੈ ਤੇ ਗਿਆ, ਪਰ ਜਦੋਂ ਮੁੱਠੀ ਇਦਾਂ ਬੰਦ ਕਰਕੇ ਉਸ ਅਨਾਜ ਦੇ ਨਾਲ ਬਾਹਰ ਹੱਥ ਕੱਢਣਾ ਚਾਹੁੰਦਾ ਤੇ ਮੁੱਠੀ ਬੰਦ ਵਿੱਚ ਹੱਥ ਨਿਕਲਦਾ ਨਹੀਂ। ਜੇ ਤੇ ਲਾਲਚ ਨਾ ਹੁੰਦਾ ਤੇ ਪਤਾ ਹੁੰਦਾ ਕਿ ਇਹ ਚੀਜ਼ ਦਾ, ਫਿਰ ਤੇ ਹੱਥ ਇਦਾਂ ਸੌਖਿਆ ਕੱਢ ਕੇ ਤੇ ਭੱਜ ਜਾਂਦਾ, ਪਤਾ ਹੀ ਨਹੀਂ। ਲਾਲਚ ਇੰਨਾ ਭਾਰੂ ਪੈ ਗਿਆ ਉਸ ਬਾਂਦਰ ਤੇ, ਉਹਨੇ ਹੱਥ ਵਿੱਚ ਪਾਇਆ, ਅਨਾਜ ਦੇ ਨਾਲ ਮੁੱਠੀ ਭਰੀ, ਪਰ ਹੱਥ ਬਾਹਰ ਕੱਢਣਾ ਚਾਹੁੰਦਾ, ਹੱਥ ਬਾਹਰ ਨਹੀਂ ਆਉਂਦਾ। ਇਦਾਂ ਉਸ ਚੀਜ਼ ਦੇ ਨਾਲ ਇੰਨਾ ਉਹਦੇ ਵਿੱਚ ਫਸ ਜਾਂਦਾ ਲਾਲਚ ਵਿੱਚ ਕਿ ਮਦਾਰੀ ਆਉਂਦਾ, ਬਾਂਦਰ ਨੂੰ ਫੜ ਕੇ ਲੈ ਜਾਂਦਾ। ਲਾਲਚ ਦਾ ਮਾਰਾ ਸਾਰੀ ਜ਼ਿੰਦਗੀ ਨੱਚ ਨੱਚ ਕੇ ਵਿਖਾਉਂਦਾ, ਲੋਕਾਂ ਨੂੰ ਤਮਾਸ਼ੇ ਕਰ ਕਰ ਵਿਖਾਉਂਦਾ ਹੈ।